ਕਿ ਮੈਂ ਸੰਘ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚੋਂ ਨਿਕਲ ਕੇ ਆਪਣਾ ਬਹਾਵਲਪੁਰ ਮਹਾਸੰਘ ਕਿਉਂ ਖੜਾ ਕੀਤਾ। ਸੇਵਾ, ਸਮਰਪਣ, ਧਰਮ, ਦਾਨ, ਇਹ ਮੇਰੀ ਜ਼ਿੰਦਗੀ ਦੇ ਚਾਰ ਪਿੱਲਰ ਹੈ। ਔਰ ਰਾਜਨੀਤੀ ਲੋਕ ਜਿਹੜੇ ਹੈ, ਉਹ ਭਾਰਤੀ ਬਹਾਵਲਪੁਰ ਮਹਾਸੰਘ ਦਾ ਜਿਹੜਾ ਮੁੱਖ ਉਦੇਸ਼ ਸੀਗਾ, ਉਸ ਉਦੇਸ਼ ਤੋਂ ਭਟਕ ਕੇ ਬਰਾਦਰੀ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਚਾਹੁੰਦਾ ਸੀਗਾ ਕਿ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਆ ਕੇ ਇੱਕ ਮੈਂ ਅਹੁਦੇ ਤੇ ਰਹਿ ਕੇ ਇੱਕ ਅੱਛਾ ਕੰਮ ਕਰਾਂ, ਤਾਂ ਕਿ ਉਹ ਜਿਹੜਾ ਕੰਮ ਹੈ ਸਮਾਜ ਨੂੰ ਸਮਰਪਿਤ ਹੋਵੇ। ਹਰ ਸਾਲ ਮੈਂ ਤਿੰਨ ਤੋਂ ਚਾਰ ਪ੍ਰੋਜੈਕਟ ਸਮਾਜ ਨੂੰ ਸਮਰਪਿਤ ਕਰਦਾ। ਉਹ ਜਿਹੜੇ ਉਹ ਪ੍ਰੋਜੈਕਟ ਹੁੰਦੇ ਆ, ਉਹ ਲੋਕਾਂ ਦੀ ਜ਼ਰੂਰਤ ਦੇ ਨਾਲ ਰਿਲੇਟਡ ਹੁੰਦੇ ਆ, ਲੋਕਾਂ ਦੀ ਸੇਵਾ ਦੇ ਨਾਲ ਰਿਲੇਟਡ ਹੁੰਦੇ ਆ। ਟਾਈਮ ਟੂ ਟਾਈਮ ਅਸੀਂ ਜ਼ਰੂਰਤਮੰਦ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕਾਪੀਆਂ, ਕਿਤਾਬਾਂ, ਜਰਸੀਆਂ ਵੀ ਵੰਡਦੇ ਹਾਂ ਔਰ ਉਹ ਸਾਡੇ ਕੋਲ ਸਕੂਲਾਂ ਦੀ ਲਿਸਟ ਆ ਜਾਂਦੀ ਹੈ ਔਰ ਅਸੀਂ ਉਸ ਹਿਸਾਬ ਨਾਲ ਬੱਚਿਆਂ ਨੂੰ ਸਪੋਰਟ ਕਰਦੇ ਹਾਂ। ਅੱਜ ਸਾਡੀ ਬਰਾਦਰੀ ਦੇ ਲੋਕ ਅਮੀਰ ਤਾਂ ਹੈ ਹੀ ਹੈ, ਕੋਈ ਬੱਚੇ ਸਾਡੇ ਆਈਏਐਸ ਹੈ, ਕੋਈ ਬੱਚੇ ਸਾਡੇ ਪੀਸੀਐਸ ਹੈ, ਕੋਈ ਬੱਚੇ ਸਾਡੇ ਜੱਜ ਹੈ। ਮੈਂ ਪਿਛਲੇ 5 ਸਾਲ ਤੋਂ ਬਾਬਾ ਖਾਟੂ ਸ਼ਾਮ ਦੇ ਚਰਨਾਂ ਦੇ ਵਿੱਚ ਜਦ ਦਾ ਮੈਂ ਜੁੜਿਆ ਉਹਨਾਂ ਦੇ ਨਾਲ, ਮੈਂ ਅਰਦਾਸ ਇਸ ਗੱਲ ਦੀ ਲਾਈ ਕਿ ਬਾਬਾ ਮੈਨੂੰ ਇੰਨੀ ਤਾਕਤ ਬਖਸ਼ ਦੇ, ਮੈਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਾਂ, ਸਮਾਜ ਨੂੰ ਆਪਣੇ ਨਾਲ ਜੋੜ ਸਕਾਂ।
ਜੀ ਜੀ ਨਮਸਕਾਰ, aone punjabi tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤੁਹਾਡਾ ਆਪਣਾ ਹੋਸਟ ਜਤਿੰਦਰ ਲੱਕੀ ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਆਪਾਂ ਸਭ ਜਾਣਦੇ ਹਾਂ ਕਿ ਭਾਰਤ ਦੇਸ਼ ਇੱਕ ਵਿਭਿੰਨ ਅਲੱਗ-ਅਲੱਗ ਵਰਗਾਂ ਦੇ ਨਾਲ, ਅਲੱਗ-ਅਲੱਗ ਬਰਾਦਰੀਆਂ ਦੇ ਨਾਲ ਸੰਬੰਧਿਤ ਹੈ ਤੇ ਇੱਕ ਫੁਲਵਾੜੀ ਹੈ। ਇਹਦੇ ਵਿੱਚ ਇੱਕ ਬਹਾਵਲਪੁਰ ਜੋ ਸਮਾਜ ਹੈ, ਉਹ ਵੀ ਕਿਤੇ ਨਾ ਕਿਤੇ ਆਪਣਾ ਸਥਾਨ ਰੱਖਦਾ ਹੈ। ਤਾਂ ਇਸ ਬਾਰੇ ਅਸੀਂ ਹੋਰ ਜ਼ਿਆਦਾ ਜਾਣਕਾਰੀ ਲਈ ਬਹਾਵਲਪੁਰ ਸਮਾਜ ਹੈ ਕੀ, ਇਹਨਾਂ ਵੱਲੋਂ ਕੀ ਕੰਮ ਕੀਤੇ ਜਾ ਰਹੇ ਨੇ ਤੇ ਕਿਆ-ਕਿਆ ਜੋ ਇਹਨਾਂ ਵੱਲੋਂ ਜੋ ਹੈ ਮਹਾ ਸੰਘ ਦੀ ਜੋ ਸਥਾਪਨਾ ਕੀਤੀ ਗਈ ਹੈ, ਇਸ ਬਾਰੇ ਅਸੀਂ ਜਾਣਕਾਰੀ ਲਵਾਂਗੇ। ਸਾਡੇ ਨਾਲ ਸਟੂਡੀਓ ਵਿੱਚ ਇਸ ਟਾਈਮ ਮੌਜੂਦ ਹੈ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਜੋ ਪ੍ਰਧਾਨ ਹੈ ਕ੍ਰਿਸ਼ਨ ਕੁਕਰੇਜਾ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਲੱਕੀ ਜੀ, ਮੈਂ ਵੀ ਤੁਹਾਡਾ ਸਟੂਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ।
ਤੇ ਕੁਕਰੇਜਾ ਜੀ, ਕਿਸ ਤਰ੍ਹਾਂ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਜੋ ਸਥਾਪਨਾ ਹੋਈ, ਕਿਸ ਪ੍ਰੇਰਨਾ ਨੂੰ ਲੈ ਕੇ ਇਹ ਵਾਲਾ ਬਹਾਵਲਪੁਰ ਮਹਾਸੰਘ ਜੋ ਹੈ ਤੁਹਾਡੇ ਵੱਲੋਂ ਜੋ ਬਣਾਇਆ ਗਿਆ?
ਲੱਕੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਪਰਮਪਿਤਾ ਪਰਮੇਸ਼ਵਰ ਦੇ ਅੱਗੇ ਆਸ ਕਰਦਾ ਕਿ ਇਸ ਵਾਰੀ ਜਿਹੜੀ ਦੀਵਾਲੀ ਆ ਰਹੀ ਹੈ, ਉਹਦੇ ਵਿੱਚ ਲੋਕਾਂ ਦੇ ਖੁਸ਼ੀਆਂ ਦੇ ਭੰਡਾਰ ਭਰ ਜਾਣ। ਹੁਣ ਤੁਸੀਂ ਸਵਾਲ ਕੀਤਾ ਹੈ ਮੇਰੇ ਨਾਲ ਵੀ ਸਾਡੇ ਮਹਾਸੰਘ ਦੇ ਬਣਾਉਣ ਦਾ ਮੰਤਵ ਕੀ ਹੈ ਤੇ ਕਿਉਂ ਇਹਦੀ ਸਥਾਪਨਾ ਕੀਤੀ ਗਈ। ਲੱਕੀ ਜੀ, ਯੁਗਾ ਯੁਗਾਂਤਰ ਤੋਂ ਇੱਕ ਸਿਸਟਮ ਬਣਿਆ ਹੋਇਆ ਹੈ ਵੀ ਜਿਹੜਾ ਮਨੁੱਖ ਸਮਾਜ ਵਾਸਤੇ ਤੇ ਬਰਾਦਰੀ ਵਾਸਤੇ ਕੁਝ ਕਰਨਾ ਚਾਹੁੰਦਾ ਹੈ, ਉਸ ਦੇ ਅੰਦਰ ਅਗਰ ਕੋਈ ਐਬਿਲਿਟੀ ਹੈ ਉਸ ਦੇ ਅੰਦਰ ਅਗਰ ਕੋਈ ਖਮਤਾ ਹੈ ਉਸ ਦੇ ਅੰਦਰ ਅਗਰ ਕੋਈ ਕਰਮ ਕਰਨੇ ਦੀ ਸ਼ਕਤੀ ਹੈ ਤਾਂ ਕੁਦਰਤ ਉਹਨੂੰ ਆਟੋਮੈਟਿਕਲੀ ਅੱਗੇ ਲਿਆਂਦੀ ਹੈ ਔਰ ਇੱਕ ਪਲੇਟਫਾਰਮ ਦੇ ਦਿੰਦੀ ਹੈ ਤੇ ਮੇਰੇ ਨਾਲ ਵੀ ਅਜਿਹਾ ਇਸ ਤਰ੍ਹਾਂ ਕੁਝ ਲੱਕੀ ਜੀ ਹੋਇਆ ਮੈਂ ਪੁਰਾਣਾ ਜਿਹੜਾ ਸਾਡਾ ਭਾਰਤੀ ਬਹਾਵਲਪੁਰ ਮਹਾਸੰਘ ਸੀਗਾ ਜਿਹੜਾ ਮਰਹੂਮ ਸ਼੍ਰੀ ਰਾਜ ਖੁਰਾਣਾ ਜੀ ਸਾਡੇ ਵਿਧਾਇਕ ਵੀ ਸੀਗੇ, ਬਰਾਦਰੀ ਦੇ ਮੰਤਰੀ ਵੀ ਸੀਗੇ ਉਹਨਾਂ ਨੇ 92 ਦੇ ਵਿੱਚ ਬਣਾਇਆ ਤੇ ਉਹ ਬਣਾਉਣ ਤੋਂ ਬਾਅਦ ਉਹਦੇ ਸਰਪ੍ਰਸਤ ਰਾਜ ਖੁਰਾਣਾ ਜੀ ਸੀਗੇ ਪਰੰਤੂ ਰਾਜ ਖੁਰਾਣਾ ਜੀ ਰਾਜਨੀਤੀ ਦੇ ਵਿੱਚ ਆਉਣ ਕਾਰਨ ਉਹ ਪ੍ਰਧਾਨ ਵੀ ਬਣਾ ਲੈਂਦੇ ਸੀਗੇ, ਲੇਕਿਨ ਕੋਈ ਐਕਟੀਵਿਟੀ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਨਹੀਂ ਹੁੰਦੀ ਸੀਗੀ ਔਰ ਭਾਰਤੀ ਬਹਾਵਲਪੁਰ ਮਹਾਸੰਘ ਮੈਂ ਅਗਰ ਜੇ ਕਹਾਂ ਕਿ ਪਿਛਲੇ 25-30 ਸਾਲਾਂ ਤੋਂ ਆਲਮੋਸਟ ਸਾਇਲੈਂਟ ਮੋਡ ਸੀਗਾ ਤੇ ਉਸ ਤੋਂ ਬਾਅਦ ਅਚਾਨਕ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਤੇਜ਼ੀ ਆਈ ਉਸ ਤੇਜ਼ੀ ਦਾ ਜਿਹੜਾ ਮੇਨ ਕਾਰਨ ਸੀਗਾ, ਜਿਹੜਾ ਸਾਡੇ ਪਿਛਲੇ ਪ੍ਰਧਾਨ ਸੀਗੇ ਉਹ ਕੰਮ ਕਰਨਾ ਚਾਹੁੰਦੇ ਸੀਗੇ ਔਰ ਉਹਨਾਂ ਨੂੰ ਕੁਝ ਰਾਜਨੀਤੀ ਲੋਕ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ ਸੀਗੇ।
ਜੀ। ਜੀ। ਜੀ, ਜੀ, ਜੀ। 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 ਜੀ, ਜੀ, ਸਰ, ਇਹ ਤੁਸੀਂ ਆਪਣੇ ਬਹਾਵਲਪੁਰ ਵੈਲਫੇਅਰ ਸਮਾਜ ਦੀ ਗੱਲ ਕਰ ਰਹੇ ਹੋ ਜਾਂ ਪਹਿਲੇ ਵਾਲਾ ਜਿਹੜਾ ਸੀਗਾ ਉਹਦੇ ਵਿੱਚ?
ਮੈਂ ਤੁਹਾਨੂੰ ਉਸ ਭਾਰਤੀ ਬਹਾਵਲਪੁਰ ਮਹਾਸੰਘ ਦੀ ਗੱਲ ਪੁਰਾਣੇ ਵਾਲੀ ਕਰ ਰਿਹਾ ਉਸ ਭਾਰਤੀ ਬਹਾਵਲਪੁਰ ਮਹਾਸੰਘ ਦੀ ਕੜੀ ਦੇ ਨਾਲ ਮੇਰੀ ਕੜੀ ਜੁੜੀ ਵੀ ਹੈ ਤੁਹਾਨੂੰ ਕੁਝ ਥੋੜਾ ਜਿਹਾ ਅੱਗੇ ਆ ਕੇ ਮਹਿਸੂਸ ਹੋ ਜਾਏਗਾ ਕਿ ਮੈਂ ਸੰਘ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚੋਂ ਨਿਕਲ ਕੇ ਆਪਣਾ ਬਹਾਵਲਪੁਰ ਮਹਾਸੰਘ ਕਿਉਂ ਖੜਾ ਕੀਤਾ ਤੇ ਕੁਝ ਰਾਜਨੀਤੀ ਲੋਕ ਉਸ ਦੇ ਵਿੱਚ ਐਂਟਰ ਕਰ ਗਏ ਤੇ ਭਾਰਤੀ ਬਹਾਵਲਪੁਰ ਮਹਾਸੰਘ ਨੂੰ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਹੀ ਕੁਝ ਲੋਕ ਐਂਟਰ ਕੀਤੇ ਉਸ ਤਰ੍ਹਾਂ ਹੀ ਮੇਰੀ ਵੀ ਇੱਕ ਕਾਫੀ ਟਾਈਮ ਤੋਂ ਤਮੰਨਾ ਸੀਗੀ ਮੈਂ ਕਾਫੀ ਟਾਈਮ ਤੋਂ ਸਮਾਜ ਸੇਵਾ ਤਾਂ ਕਰ ਹੀ ਰਿਹਾ ਸੀਗਾ ਔਰ ਪਿਛਲੇ 40 ਸਾਲ ਤੋਂ ਮੈਂ ਸਮਾਜ ਸੇਵਾ ਕਰ ਰਿਹਾ ਮੇਰੀ ਉਮਰ ਲਗਭਗ 60 ਸਾਲ ਦੀ ਕਰੀਬ ਹੈ ਤੇ ਪਰਮਾਤਮਾ ਵੱਲੋਂ ਇਹ ਕਹਿ ਸਕਦੇ ਹਾਂ ਵੀ ਟਾਈਮ ਨਹੀਂ ਆਇਆ ਸੀਗਾ ਤੇ ਮੈਨੂੰ ਪਲੇਟਫਾਰਮ ਨਹੀਂ ਮਿਲ ਰਿਹਾ ਸੀਗਾ ਤੇ ਸਮਾਜ ਸੇਵਾ ਕਰਦੇ ਕਰਦੇ, ਲੋਕਾਂ ਦੇ ਸੰਪਰਕ ਨਾਲ ਜੁੜਦੇ ਜੁੜਦੇ ਫਿਰ ਮੈਂ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਆਇਆ ਤੇ ਉੱਥੇ ਜਿਸ ਤਰ੍ਹਾਂ ਮੈਂ ਆਇਆ ਤੇ ਪਿਛਲੇ ਸਾਲ ਡੇਢ ਸਾਲ ਤੋਂ ਉਸ ਟਾਈਮ, ਯਾਨੀ ਕਿ ਹੁਣ ਤਾਂ ਟੋਟਲ 4 ਸਾਲ ਹੋ ਗਏ ਪਿਛਲੇ ਸਾਲ ਡੇਢ ਸਾਲ ਦੇ ਅੰਦਰ ਮੈਂ ਮਹਿਸੂਸ ਕੀਤਾ ਕਿ ਇਹਦੇ ਵਿੱਚ ਕੁਝ ਰਾਜਨੀਤੀ ਲੋਕ ਐਂਟਰ ਕਰ ਗਏ ਔਰ ਰਾਜਨੀਤੀ ਲੋਕ ਜਿਹੜੇ ਹੈ ਉਹ ਭਾਰਤੀ ਬਹਾਵਲਪੁਰ ਮਹਾਸੰਘ ਦਾ ਜਿਹੜਾ ਮੁੱਖ ਉਦੇਸ਼ ਸੀਗਾ ਉਸ ਉਦੇਸ਼ ਤੋਂ ਭਟਕ ਕੇ ਬਰਾਦਰੀ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਮੇਰੇ ਮਨ ਦੇ ਅੰਦਰ ਉਦਾਸੀ ਆਈ ਤੇ ਮੈਂ ਆਪਣੇ ਜਿਹੜੇ ਪੁਰਾਣੇ ਪ੍ਰਧਾਨ ਸੀਗੇ ਉਹਨਾਂ ਨਾਲ ਡਿਸਕਸ ਕੀਤੀ ਤੇ ਉਹਨਾਂ ਨੇ ਵੀ ਮੇਰੀ ਇਸ ਗੱਲ ਤੇ ਹਾਮੀ ਭਰੀ ਕਿ ਵਾਕਈ ਰਾਜਨੀਤੀ ਲੋਕ ਐਂਟਰ ਕਰ ਗਏ ਤੇ ਕੰਮ ਮੈਨੂੰ ਵੀ ਨਹੀਂ ਕਰਨ ਦੇ ਰਹੇ।
ਜੀ। ਜੀ। ਜੀ ਜੀ। ਜੀ, ਜੀ। ਜੀ, ਜੀ। ਜੀ, ਜੀ। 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 ਜੀ, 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 ਜੀ।
ਤੇ ਮੇਰੀ ਇੱਕ ਇੱਛਾ ਸੀਗੀ ਕਿ ਮੈਂ ਇਸ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਆ ਕੇ ਮੈਂ ਸਮਾਜ ਦੇ ਕੰਮ ਕਰਾਂ, ਮੈਂ ਲੋਕਾਂ ਦੇ ਨਾਲ ਵੱਧ ਤੋਂ ਵੱਧ ਜੁੜਾਂ ਤੇ ਲੋਕਾਂ ਨੂੰ ਜਿਹੜੀ ਜਿਹੜੀ ਕੋਈ ਅਗਰ ਜੀ ਉਹਨਾਂ ਦੇ ਅੰਦਰ ਕੋਈ ਪ੍ਰੋਬਲਮ ਹੈ ਤਾਂ ਮੈਂ ਉਸ ਪ੍ਰੋਬਲਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂ। ਪਰੰਤੂ ਹਮੇਸ਼ਾ ਗੱਲ ਉਹੀ ਆਉਂਦੀ ਹੈ ਕਿ ਅੱਛੇ ਬੰਦੇ ਨੂੰ, ਅੱਛੇ ਕੰਮ ਕਰਨ ਵਾਲੇ ਬੰਦੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਕਾਰਨ ਇੱਕੋ ਹੀ ਹੁੰਦਾ ਕਿ ਰਾਜਨੀਤੀ ਲੋਕ ਕਹਿੰਦੇ ਆ ਵੀ ਅਗਰ ਇਹਦੇ ਅੰਦਰ ਖਮਤਾ ਹੈ ਕੰਮ ਕਰਨ ਦੀ, ਇਹ ਅੱਗੇ ਨਿਕਲ ਗਿਆ ਤਾਂ ਸਾਡਾ ਕੀ ਹੋਏਗਾ, ਅਸੀਂ ਪਿੱਛੇ ਰਹਿ ਜਾਵਾਂਗਾ। ਮੇਰੇ ਨਾਲ ਵੀ ਅਜਿਹਾ ਇਸ ਤਰ੍ਹਾਂ ਹੀ ਕੁਝ ਲੱਕੀ ਜੀ ਹੋਇਆ ਤੇ ਮੈਨੂੰ ਉਹਨਾਂ ਨੇ ਅੱਗੇ ਨਹੀਂ ਆਉਣ ਦਿੱਤਾ ਤੇ ਉਹਨਾਂ ਨੇ ਮੇਰੇ ਨਾਲ ਜੋ ਕਮਿਟਮੈਂਟ ਕੀਤੀ ਸੀ ਵੀ ਤੈਨੂੰ ਇੱਕ ਅੱਛੀ ਪੋਸਟ ਦੇ ਕਰ ਤੈਨੂੰ ਅਸੀਂ ਅੱਗੇ ਲਿਆਵਾਂਗੇ ਤੇ ਤੂੰ ਵੱਧ ਤੋਂ ਵੱਧ ਸਮਾਜ ਦੇ ਕੰਮ ਕਰ ਸਕੇਗਾ।
ਇਹ ਪੋਸਟ ਦਾ ਰੌਲਾ ਹੈ ਜਾਂ ਕੰਮ ਕਰਨ ਦੀ ਐਬਿਲਿਟੀ ਦਾ ਰੌਲਾ ਹੈ? ਕੰਮ ਕਰਨ ਦੀ
ਕੰਮ ਕਰਨ ਦੀ ਐਬਿਲਿਟੀ ਦਾ ਰੌਲਾ ਹੈ। ਕੰਮ ਕਰਨ ਵਾਸਤੇ ਤੁਹਾਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਲੈਣਾ ਪੈਂਦਾ। ਇਹ ਗੱਲ ਬੜੀ ਸਰਵ ਸਰਵੇ ਹੈ ਲੱਕੀ ਜੀ ਕਿ ਤੁਸੀਂ ਇੱਕ ਕਾਰਜਕਰਤਾ ਦੇ ਰੂਪ ਦੇ ਵਿੱਚ ਕੰਮ ਕਰ ਸਕਦੇ ਹੋ ਤੁਸੀਂ ਇੱਕ ਅੱਛੀ ਪੋਸਟ ਤੇ ਵੀ ਕੰਮ ਕਰ ਸਕਦੇ ਹੋ ਤੇ ਤੁਸੀਂ ਅਗਰ ਜੇ ਕੰਮ ਕਰੋਗੇ ਤਾਂ ਆਟੋਮੈਟਿਕਲੀ ਅੱਗੇ ਆਓਗੇ। ਮੈਂ ਚਾਹੁੰਦਾ ਸੀਗਾ ਕਿ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਆ ਕੇ ਇੱਕ ਮੈਂ ਅਹੁਦੇ ਤੇ ਰਹਿ ਕੇ ਇੱਕ ਅੱਛਾ ਕੰਮ ਕਰਾਂ ਤਾਂ ਕਿ ਉਹ ਜਿਹੜਾ ਕੰਮ ਹੈ ਸਮਾਜ ਨੂੰ ਸਮਰਪਿਤ ਹੋਵੇ। ਪਰੰਤੂ ਮੇਰੇ ਨਾਲ ਧੱਕਾ ਹੀ ਹੋਇਆ, ਮੇਰੇ ਨਾਲ ਰਾਜਨੀਤੀ ਹੋਈ, ਉਹਨਾਂ ਨੇ ਮੈਨੂੰ ਬਿਲਕੁਲ ਪਿੱਛੇ ਰੱਖਿਆ, ਮੈਨੂੰ ਅੱਗੇ ਨਹੀਂ ਆਉਣ ਦਿੱਤਾ ਤੇ ਮੈਂ ਮਾਯੂਸ ਹੋ ਕੇ ਮੈਂ ਇੱਕ ਅਲੱਗ ਮਹਾਸੰਘ 2022 ਦੇ ਵਿੱਚ ਬਹਾਵਲਪੁਰ ਮਹਾਸੰਘ ਖੜਾ ਕੀਤਾ ਔਰ ਲੋਕਾਂ ਨੇ ਮੈਨੂੰ ਸਤਿਕਾਰ ਦਿੱਤਾ, ਲੋਕਾਂ ਨੇ ਮੈਨੂੰ ਪਿਆਰ ਦਿੱਤਾ ਔਰ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਨਾਂ ਦੇ ਮੈਂ ਇੱਕ NGO ਗਠਨ ਕੀਤੀ। ਉਹਦੇ ਵਿੱਚ ਲੋਕਾਂ ਨੇ ਮੈਨੂੰ ਭਰਪੂਰ ਸਾਥ ਦਿੱਤਾ ਤੇ 2022 ਦੇ ਵਿੱਚ ਅਸੀਂ ਉਹਨੂੰ ਰਜਿਸਟਰਡ ਕਰਾਇਆ। ਰਜਿਸਟਰ ਕਰਾ ਕੇ 2022 ਦੇ ਵਿੱਚ ਸਾਡੀ ਇਹ ਬਹਾਵਲਪੁਰ ਮਹਾਸੰਘ ਦੀ ਜਿਹੜੀ ਸੰਸਥਾ ਹੈ ਇਹ ਹੁਣ ਕੰਮ ਕਰ ਰਹੀ ਹੈ ਬੜੇ ਸੁਚਾਰੂ ਰੂਪ ਨਾਲ। ਇਸ ਕਦਰ ਸੁਚਾਰੂ ਰੂਪ ਨਾਲ ਕੰਮ ਕਰ ਰਹੀ ਹੈ ਕਿ ਮੈਂ ਪਿਛਲੇ 4 ਸਾਲ ਤੋਂ ਇਸ ਮਹਾਸੰਘ ਦੇ ਵਿੱਚ ਬਤੌਰ ਪ੍ਰਧਾਨ, ਬਤੌਰ ਅਧਿਅਕਸ਼ ਕੰਮ ਕਰ ਰਿਹਾ ਔਰ ਮੈਂ ਹਰ ਸਾਲ, ਲੱਕੀ ਜੀ ਤੁਹਾਨੂੰ ਮੈਂ ਦੱਸ ਦਿਆਂ, ਤੁਹਾਡੇ ਰਾਹੀਂ ਮੈਂ ਜਨਤਾ ਨੂੰ ਵੀ ਦੱਸਣਾ ਚਾਹੁੰਦਾ, ਹਰ ਸਾਲ ਮੈਂ 3 ਤੋਂ 4 ਪ੍ਰੋਜੈਕਟ ਸਮਾਜ ਨੂੰ ਸਮਰਪਿਤ ਕਰਦਾ ਔਰ ਜਿਹੜੇ ਉਹ ਪ੍ਰੋਜੈਕਟ ਹੁੰਦੇ ਆ ਉਹ ਲੋਕਾਂ ਦੀ ਜ਼ਰੂਰਤ ਦੇ ਨਾਲ ਰਿਲੇਟਡ ਹੁੰਦੇ ਆ, ਲੋਕਾਂ ਦੀ ਸੇਵਾ ਦੇ ਨਾਲ ਰਿਲੇਟਡ ਹੁੰਦੇ ਆ। ਜੇ ਮੁਨਾਸਿਬ ਹੈ ਤਾਂ ਮੈਂ ਉਹ ਦੱਸ ਵੀ ਦੇਵਾਂ। ਮੈਂ ਟਾਈਮ ਟੂ ਟਾਈਮ ਅੱਖਾਂ ਦਾ ਕੈਂਪ ਲਾਉਂਦਾ ਅੱਖਾਂ ਦੀ ਮੈਂ ਲੋਕਾਂ ਦੀ ਸਰਜਰੀ ਕਰਾਉਂਦਾ ਔਰ ਮੈਂ 2 ਸਰਜਰੀ ਕੈਂਪ ਲਾ ਚੁੱਕਿਆ।
ਜੀ। ਜੀ। ਸਰ, ਮੈਂ ਜਾਂ ਸੰਘ?
ਸੰਘ ਜਿਹੜਾ ਸਾਡਾ ਸੰਘ ਹੈ ਉਹ ਮੇਰੀ ਟੀਮ ਹੈ, ਮੇਰੀ ਟੀਮ ਮੇਰੇ ਨਾਲ ਹੈ ਔਰ ਮੇਰੀ ਟੀਮ ਉਨਾ ਹੀ ਵਧੀਆ ਕੰਮ ਕਰ ਰਹੀ ਹੈ ਜਿਤਨਾ ਮੈਨੂੰ ਉਹ ਟੀਮ ਸਪੋਰਟ ਕਰਦੀ ਹੈ।
ਜੀ। ਜੀ।
ਔਰ ਉਸ ਤੋਂ ਵੱਧ ਚੜ੍ਹ ਕੇ ਮੇਰੇ ਮਨ 'ਚ ਵੀ ਇੱਛਾ ਹੁੰਦੀ ਹੈ ਕਿ ਮੈਂ ਸਮਾਜ ਦੇ ਹੋਰ ਕੰਮ ਕਰਾਂ।
ਜੀ।
ਔਰ ਅਸੀਂ, ਮੇਰੀ ਟੀਮ ਤੇ ਮੈਂ ਦੋਨੋਂ ਮਿਲ ਕੇ, ਸਾਡਾ ਮਹਾਸੰਘ ਨੇ 2 ਸਰਜਰੀ ਦੇ ਕੈਂਪ ਲਾਇਆ ਔਰ ਤੀਜਾ ਸਰਜਰੀ ਦਾ ਕੈਂਪ ਅਸੀਂ ਦਸੰਬਰ ਦੇ ਵਿੱਚ ਫਿਰ ਲਾਉਣ ਨੂੰ ਤਿਆਰ ਹਾਂ।
ਜੀ। ਜੀ।
ਬੜੀ ਲੋਕਾਂ ਨੂੰ ਰਾਹਤ ਮਿਲਦੀ ਹੈ ਲੋਕਾਂ ਨੂੰ ਅੱਖਾਂ ਦੀ ਰੋਸ਼ਨੀ ਮਿਲਦੀ ਹੈ।
ਜੀ। ਜੀ।
ਉਸ ਅੱਖਾਂ ਦੇ ਕੈਂਪ ਦੇ ਵਿੱਚ ਅਸੀਂ ਸਰਜਰੀ ਕਰਾਉਂਦੇ ਹਾਂ ਔਰ ਸਾਰਾ ਖਰਚਾ ਸਾਡਾ ਮਹਾਸੰਘ ਕਰਦਾ ਹੈ।
ਜੀ।
Number 1। Number 2, time to time ਅਸੀਂ ਜ਼ਰੂਰਤਮੰਦ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕਾਪੀਆਂ, ਕਿਤਾਬਾਂ, ਜਰਸੀਆਂ ਵੀ ਵੰਡਦੇ ਹਾਂ ਔਰ ਉਹ ਸਾਡੇ ਕੋਲ ਸਕੂਲਾਂ ਦੀ ਲਿਸਟ ਆ ਜਾਂਦੀ ਹੈ ਔਰ ਅਸੀਂ ਉਸ ਹਿਸਾਬ ਨਾਲ ਬੱਚਿਆਂ ਨੂੰ ਸਪੋਰਟ ਕਰਦੇ ਹਾਂ।
ਜੀ। ਜੀ। ਜੀ।
ਇਸ ਤੋਂ ਇਲਾਵਾ ਅਸੀਂ ਮੈਡੀਕਲ ਕੈਂਪ ਵੀ ਲਾਉਂਦੇ ਹਾਂ ਜਿਹੜਾ ਲੋਕਾਂ ਨੂੰ ਮੈਡੀਕਲ ਦੇ ਵਿੱਚ ਉੱਥੇ ਕੈਂਪ ਦੇ ਵਿੱਚ ਰਾਹਤ ਮਿਲਦੀ ਹੈ, ਮੁਫਤ ਦਵਾਈਆਂ ਮਿਲਦੀਆਂ, ਉਹ ਅਸੀਂ ਟਾਈਮ ਟੂ ਟਾਈਮ ਵੀ ਲਾਉਂਦੇ ਹਾਂ।
ਜੀ। ਜੀ। ਜੀ ਜੀ।
ਇਸ ਤੋਂ ਇਲਾਵਾ ਅਸੀਂ ਗਰੀਬ ਲੜਕੀਆਂ ਦੀ ਸ਼ਾਦੀਆਂ ਵੀ ਕਰਦੇ ਹਾਂ ਔਰ ਅਸੀਂ 2 ਗਰੀਬ ਲੜਕੀਆਂ ਦੀ ਸ਼ਾਦੀਆਂ ਅਸੀਂ ਕਰ ਚੁੱਕੇ ਹਾਂ ਔਰ ਉਹ ਅਸੀਂ ਕੰਟੀਨਿਊ ਤੁਹਾਡੇ ਚੈਨਲ ਦੇ ਰਾਹੀਂ ਅੱਜ ਵੀ ਦੱਸਣਾ ਚਾਹੁੰਦਾ ਵੀ ਅਗਰ ਕੋਈ ਜ਼ਰੂਰਤਮੰਦ ਲੜਕੀ ਵਿਚਾਰੀ ਅਗਰ ਸ਼ਾਦੀ ਜਿਨ੍ਹਾਂ ਦੀ ਮਾਂ-ਬਾਪ ਨਹੀਂ ਕਰ ਸਕਦੇ, ਉਹ ਸਾਨੂੰ ਅਪਰੋਚ ਕਰਨ, ਅਸੀਂ ਅੱਜ ਵੀ ਉਹਨਾਂ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਕਰਾਵਾਂਗੇ, ਕਰਾ ਵੀ ਰਹੇ ਹਾਂ ਔਰ ਕਰਾਵਾਂਗੇ ਵੀ ਸਹੀ।
ਜੀ ਜੀ। ਜੀ। ਜੀ।
ਇਸ ਤੋਂ ਇਲਾਵਾ ਸਮਾਜ ਦਾ ਕੋਈ ਵੀ ਜ਼ਰੂਰਤ ਦਾ ਕੰਮ ਹੈ ਉਹ ਅਸੀਂ ਕਰਦੇ ਹਾਂ।
ਜੀ ਜੀ। ਜੀ।
ਅਸੀਂ ਪਿੱਛੇ ਬਾਬਾ ਖਾਟੂ ਸ਼ਾਮ ਦਾ ਮੈਂ 2 ਸਾਲ ਪਹਿਲੇ ਸਮਾਗਮ ਕਰਾਇਆ ਸੀਗਾ ਔਰ ਬੜੇ ਵੱਡੀ ਤਾਦਾਦ ਦੇ ਸ਼ਰਧਾਲੂ ਆਏ ਸੀਗੇ।
ਜੀ ਜੀ। ਜੀ।
ਔਰ ਉਸ ਤੋਂ ਇਲਾਵਾ ਅਸੀਂ ਗਰੀਬ ਔਰ ਜ਼ਰੂਰਤਮੰਦ ਸ਼ਾਮ ਪ੍ਰੇਮੀ ਜਿਹੜੇ ਵਿਚਾਰੇ ਕਿਸੇ ਕਾਰਨਵਸ਼ ਬਾਬਾ ਸ਼ਾਮ ਦੇ ਦਰਸ਼ਨ ਨਹੀਂ ਕਰ ਸਕਦੇ ਔਰ ਉਹ ਵਿਚਾਰੇ ਕਿਰਾਇਆ ਤੱਕ ਵੀ ਨਹੀਂ ਭਰ ਸਕਦੇ, ਅਸੀਂ ਰੀਸੈਂਟਲੀ ਮੈਂ ਬੱਸ ਬਾਬਾ ਖਾਟੂ ਸ਼ਾਮ ਦੀ ਲੈ ਕੇ ਗਿਆ ਵਾਂ ਔਰ ਜ਼ਰੂਰਤਮੰਦ ਸ਼ਰਧਾਲੂ ਲੱਕੀ ਜੀ ਉਹਦੇ ਵਿੱਚ ਸੀਗੇ, ਉਹਦੇ ਵਿੱਚ ਤੁਸੀਂ ਵੀ ਮੇਰੀ ਸਪੋਰਟ ਦੇ ਵਿੱਚ ਮੀਡੀਆ ਦੇ ਰੂਪ ਦੇ ਵਿੱਚ ਗਏ ਸੀਗੇ, ਤੁਸੀਂ ਵੀ ਸਾਕਸ਼ਾਤ ਹੋ ਇਸ ਗੱਲ ਦੇ।
ਜੀ। ਜੀ। ਜੀ ਜੀ। ਜੀ ਜੀ।
ਤੇ ਮੈਂ ਇੱਕ ਮਹਾ ਸੰਮੇਲਨ ਵੀ ਕਰਾ ਚੁੱਕਿਆ ਜਿਹੜਾ ਕਿ ਮਹਾ ਸੰਮੇਲਨ ਇੰਨੇ ਵੱਡੇ ਪੱਧਰ ਦੇ, ਰਾਸ਼ਟਰੀ ਪੱਧਰ ਤੇ ਮੈਂ ਕਰਾਇਆ ਸੀਗਾ 2023 ਦੇ ਵਿੱਚ ਅਭਿਨੰਦਨ ਪੈਲੇਸ ਰਾਜਪੁਰਾ ਪਟਿਆਲਾ ਰੋਡ ਤੇ।
ਜੀ। ਜੀ। ਜੀ।
ਉਹ ਮਹਾ ਸੰਮੇਲਨ ਪੂਰੇ ਦੇਸ਼ ਦੀ ਬਰਾਦਰੀ ਦੇ ਲੋਕਾਂ ਨੂੰ ਆਪਣੇ ਮਹਾਸੰਘ ਦੇ ਨਾਲ ਜੋੜਿਆ ਸੀਗਾ।
ਜੀ। ਜੀ।
ਔਰ ਮੈਂ ਲੱਕੀ ਜੀ ਤੁਹਾਨੂੰ ਦੱਸਾਂ, 3 ਮਹੀਨੇ ਮੈਂ ਘਰ ਤੋਂ ਬਾਹਰ ਰਹਿ ਕੇ ਮੈਂ 7 ਸਟੇਟ ਘੁੰਮ ਕੇ ਆਇਆ ਸੀਗਾ ਔਰ 7 ਸਟੇਟਾਂ ਦੇ ਮੈਂ ਜਿੱਥੇ ਜਿੱਥੇ ਸਾਡੀ ਬਰਾਦਰੀ ਦੇ ਲੋਕ ਬੈਠੇ ਆ ਉਹਨਾਂ ਨੂੰ ਆਪਣੇ ਮਹਾਸੰਘ ਨਾਲ ਜੋੜਿਆ, ਉਹਨਾਂ ਨੂੰ ਇਨਵਾਈਟ ਕਰਕੇ ਆਇਆ ਔਰ ਉਹ ਸਾਡੇ ਮਹਾ ਸੰਮੇਲਨ ਦੇ ਵਿੱਚ ਆਏ, ਬੜੇ ਮਾਨ ਸਨਮਾਨ ਅਸੀਂ ਉਹਨਾਂ ਨੂੰ ਦਿੱਤਾ।
ਜੀ। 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 ਜੀ।
ਔਰ ਸਾਡਾ ਇੱਕ ਮੁੱਖ ਮੰਤਵ ਇਹ ਵੀ ਹੈ, ਜਿੱਥੇ ਜਿੱਥੇ ਸਾਡੀ ਬਰਾਦਰੀ ਦੇ ਲੋਕ ਬੈਠੇ ਆ, ਦੂਰ ਦੂਰ ਬੈਠੇ ਆ, ਸਟੇਟਾਂ 'ਚ ਬੈਠੇ ਆ, ਉਹਨਾਂ ਨਾਲ ਅਸੀਂ ਸੰਪਰਕ ਕਰਕੇ ਅਸੀਂ ਉਹਨਾਂ ਨੂੰ ਇੱਕ ਇੱਕ ਕੜੀ ਦੇ ਨਾਲ ਪਿਰੋ ਕੇ ਅਸੀਂ ਮਹਾਸੰਘ ਦੇ ਵਿੱਚ ਲੈ ਕੇ ਆਏ ਹਾਂ।
ਜੀ। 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 ਸਰ, ਕਿੱਥੇ ਕਿੱਥੇ ਇਸ ਟਾਈਮ ਜੋ ਹੈ ਤੁਹਾਡੇ ਮੈਂਬਰ ਸਾਹਿਬਾਨ ਬੈਠੇ ਹੈ ਤੇ ਜੋ ਤੁਹਾਡਾ ਹੈੱਡ ਆਫਿਸ ਹੈ ਉਹ ਰਾਜਪੁਰਾ 'ਚ ਹੈ ਤੇ ਆਲਰੇਡੀ ਕਿੰਨੇ ਮੈਂਬਰ ਜੋ ਹੈ ਤੁਹਾਡੇ ਨਾਲ ਵਰਕਿੰਗ ਵਿੱਚ ਹੈ ਸਰ?
ਹਾਂਜੀ ਲੱਕੀ ਜੀ, ਸਾਡਾ ਜਿਹੜਾ ਮੇਨ ਜੰਕਸ਼ਨ ਹੈ ਆਬਾਦੀ ਵਾਈਜ਼ ਉਹ ਰਾਜਪੁਰਾ ਤੇ ਤ੍ਰਿਪੜੀ ਹੈ ਤੇ ਰਾਜਪੁਰਾ ਤੇ ਤ੍ਰਿਪੜੀ ਸਾਡੀ ਬਰਾਦਰੀ ਦਾ ਜੰਕਸ਼ਨ ਹੈ ਲੇਕਿਨ ਇਸ ਤੋਂ ਇਲਾਵਾ ਸਾਡੀ ਬਰਾਦਰੀ ਦੇ ਲੋਕ ਲਗਭਗ ਪੂਰੇ ਦੇਸ਼ ਦੇ ਵਿੱਚ ਫੈਲੇ ਹੋਏ ਹੈ।
ਜੀ, ਜੀ। ਜੀ। ਜੀ ਜੀ।
ਮਹਾਰਾਸ਼ਟਰ ਦੇ ਵਿੱਚ ਵੀ ਹੈ, ਰਾਜਸਥਾਨ ਵਿੱਚ ਵੀ ਹੈ, ਬਿਹਾਰ ਵਿੱਚ ਵੀ ਹੈ, ਛੱਤੀਸਗੜ੍ਹ ਵਿੱਚ ਵੀ ਹੈ, ਯੂਪੀ ਵਿੱਚ ਵੀ ਹੈ, punjab ਦੇ ਵਿੱਚ ਵੀ ਹੈ, ਹਰਿਆਣਾ ਵਿੱਚ ਵੀ ਹੈ ਸਾਨੂੰ ਸਾਡੀ ਬਰਾਦਰੀ ਦਾ ਮਾਣ ਹੈ ਇਸ ਕਾਰਨ ਮਾਣ ਹੈ ਕਿ ਸਾਡੀ ਬਰਾਦਰੀ ਪਾਕਿਸਤਾਨ ਤੋਂ ਉਜੜ ਕੇ ਆਈ ਸੀ ਪਾਕਿਸਤਾਨ ਦੇ ਵਿੱਚ ਬਹਾਵਲਪੁਰ ਸਟੇਟ ਹੈ ਉੱਥੇ ਅਸੀਂ ਸਾਰੇ ਰਹਿੰਦੇ ਸੀਗੇ ਔਰ ਉੱਥੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਟਵਾਰੇ ਦੇ ਵਿੱਚ 1947 ਦੇ ਵਿੱਚ ਅਸੀਂ ਉਜੜ ਕੇ ਇੱਥੇ ਆਏ ਔਰ ਮੈਨੂੰ ਮਾਣ ਇਸ ਗੱਲ ਦਾ ਹੈ ਆਪਣੇ ਬਜ਼ੁਰਗਾਂ ਦੇ, ਆਪਣੀ ਬਰਾਦਰੀ ਦੇ ਕਿ ਸਾਡੀ ਬਰਾਦਰੀ ਦੇ ਸਾਡੇ ਬਜ਼ੁਰਗਾਂ ਨੇ ਮਿਹਨਤ ਮੁਸ਼ੱਕਤ ਕਰਕੇ ਰਾਜਪੁਰੇ ਦੇ ਵਿੱਚ ਆ ਕੇ ਟੈਂਟਾਂ ਦੇ ਵਿੱਚ ਰਹੇ।
ਜੀ। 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 ਜੀ, ਜੀ ਜੀ। ਜੀ। ਜੀ, ਜੀ ਜੀ।
ਉਸ ਤੋਂ ਬਾਅਦ ਸਾਨੂੰ ਕੱਚੇ ਮਕਾਨ ਅਲਾਟ ਹੋਏ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਅਸੀਂ ਮਕਾਨਾਂ ਨੂੰ ਪੱਕਾ ਕੀਤਾ, ਆਪਣੀ ਪੀੜ੍ਹੀਆਂ ਨੂੰ ਤਕੜਾ ਕੀਤਾ ਔਰ ਸਾਡੇ ਬਜ਼ੁਰਗਾਂ ਨੇ ਇੰਨੀ ਮਿਹਨਤ ਕੀਤੀ ਮਿਹਨਤ ਦੇ ਸਦਕੇ ਅੱਜ ਸਾਡੀ ਬਰਾਦਰੀ ਦੇ ਲੋਕ ਅਮੀਰ ਤਾਂ ਹੈ ਹੀ ਹੈ।
ਜੀ। ਜੀ। ਜੀ,
ਕੋਈ ਬੱਚੇ ਸਾਡੇ IAS ਹੈ, ਕੋਈ ਬੱਚੇ ਸਾਡੇ PCS ਹੈ, ਕੋਈ ਬੱਚੇ ਸਾਡੇ ਜੱਜ ਹੈ ਔਰ ਅੱਛੇ ਬਿਜ਼ਨਸਮੈਨ ਹੈ, ਅੱਛੇ ਇੰਡਸਟਰੀਲਿਸਟ ਹੈ ਇਸ ਗੱਲ ਦਾ ਸਾਨੂੰ ਮਾਣ ਹੈ ਕਿ ਸਾਡੀ ਮਿਹਨਤ ਜਿਹੜੀ ਹੈ ਉਹ ਰੰਗ ਲਿਆ ਰਹੀ ਹੈ ਔਰ ਸਾਡੀ ਆਉਣ ਵਾਲੀ ਪੀੜ੍ਹੀ ਵੀ ਮਜ਼ਬੂਤ ਹੈ ਔਰ ਅਸੀਂ ਵੀ ਮਜ਼ਬੂਤ ਹੈ ਹੁਣ।
ਜੀ, ਜੀ ਜੀ। ਜੀ ਜੀ। ਜੀ,
ਔਰ ਹੁਣ ਅਸੀਂ ਚਾਹੁੰਦੇ ਹਾਂ ਵੀ ਸਮਾਜ ਦੇ ਹੋਰ ਲੋਕ, ਉਹਨਾਂ ਨੂੰ ਵੀ ਅਸੀਂ ਨਾਲ ਜੋੜੀਏ, ਜੋੜ ਕੇ ਉਹਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰੀਏ ਔਰ ਖਾਸ ਤੌਰ ਤੇ ਮੇਰਾ ਇੱਕ ਮਿਸ਼ਨ ਹੈ ਮੈਂ ਪਿਛਲੇ 5 ਸਾਲ ਤੋਂ ਬਾਬਾ ਖਾਟੂ ਸ਼ਾਮ ਦੇ ਚਰਨਾਂ ਦੇ ਵਿੱਚ ਜਦ ਦਾ ਮੈਂ ਜੁੜਿਆ ਉਹਨਾਂ ਦੇ ਨਾਲ, ਮੈਂ ਅਰਦਾਸ ਇਸ ਗੱਲ ਦੀ ਲਈ ਕਿ ਬਾਬਾ ਮੈਨੂੰ ਇੰਨੀ ਤਾਕਤ ਬਖਸ਼ ਦੇ, ਮੈਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਾਂ, ਸਮਾਜ ਨੂੰ ਆਪਣੇ ਨਾਲ ਜੋੜ ਸਕਾਂ ਔਰ ਹਰ ਜ਼ਰੂਰਤ ਲੋਕਾਂ ਦੀ ਉਹ ਪੂਰੀ ਹੋਵੇ ਤਾਂ ਕਿ ਲੋਕ ਬੜੇ ਅਮਨ ਔਰ ਸ਼ਾਂਤੀ ਨਾਲ ਰਹਿ ਸਕਣ ਮੈਂ ਲੱਕੀ ਜੀ ਮਹਿਸੂਸ ਕਰਦਾ ਜਦ ਦਾ ਮੈਂ ਮਹਾਸੰਘ ਬਣਾਇਆ ਲੋਕਾਂ ਦੇ ਅੰਦਰ ਬੜੀਆਂ ਜ਼ਰੂਰਤਾਂ ਹੈ, ਲੋਕ ਬੜੇ ਅਸਹਾਏ ਹੈ ਕੋਈ ਵੀ ਬੰਦਾ ਉਹਨਾਂ ਦੀ ਸੁੱਧ ਲੈਣ ਵਾਲਾ ਨਹੀਂ ਹੈ ਅਗਰ ਆਪਾਂ ਸਾਰੇ ਮਿਲ ਕੇ, ਮੇਰੀ ਟੀਮ ਤਾਂ ਕੰਮ ਕਰ ਹੀ ਰਹੀ ਹੈ, ਮੈਂ ਹੋਰ ਵੀ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਇਹ ਗੱਲ ਕਵਾਂਗਾ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਮਾਜ ਦੇ ਕੰਮ ਕਰੋ, ਲੋਕਾਂ ਦੇ ਕੰਮ ਕਰੋ ਦੁਆ ਖੱਟੋ, ਉਸ ਪਰਮਪਿਤਾ ਪਰਮੇਸ਼ਵਰ ਠਾਕੁਰ ਜੀ ਬਾਬਾ ਸ਼ਾਮ ਦੇ ਚਰਨਾਂ ਦੇ ਵਿੱਚ ਤੁਸੀਂ ਜਾਓ, ਤੁਹਾਨੂੰ ਇੱਕ ਉਹ ਸ਼ਕਤੀ ਪ੍ਰਦਾਨ ਕਰੇਗਾ ਜੋ ਸ਼ਕਤੀ ਅੱਜ ਮੈਨੂੰ ਪਰਮਾਤਮਾ ਨੇ ਦਿੱਤੀ ਹੈ ਮੇਰਾ 24 ਘੰਟੇ ਦਿਲ ਕਰਦਾ ਮੈਂ ਕਿਤੇ ਨਾ ਕਿਤੇ ਲੋਕਾਂ ਦੀ ਸੇਵਾ ਕਰਾਂ, ਸਮਰਪਣ ਕਰਾਂ ਲੋਕਾਂ ਨੂੰ ਦਾਨ ਦੇ ਨਾਲ ਜੋੜਾਂ, ਧਰਮ ਦੇ ਨਾਲ ਜੋੜਾਂ ਦੇਖੋ, ਇਸ ਭਾਵ ਦੇ ਨਾਲ ਮੈਂ ਕੰਮ ਕਰ ਰਿਹਾ ਔਰ ਮੈਨੂੰ ਪੂਰੀ ਆਸ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਸ਼ਹਿਰ ਦੇ ਵਿੱਚ ਬਹੁਤ ਵਧੀਆ ਕੰਮ ਕਰਾਂਗੇ।
ਜੀ। ਜੀ, ਜੀ ਜੀ, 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 ਜੀ। ਜੀ, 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 ਜੀ। ਜੀ ਜੀ, ਜੀ, ਜੀ। ਜੀ, ਜੀ।
ਮੈਂ ਤੁਹਾਨੂੰ ਅੱਜ ਇੱਕ ਤੁਹਾਡੇ ਚੈਨਲ ਰਾਹੀਂ ਇਹ ਗੱਲ ਦਾ ਵੀ ਚਾਨਣਾ ਪਾ ਦੇਣਾ ਚਾਹੁੰਦਾ, ਬੜੀ ਜਲਦੀ ਅਸੀਂ ਸ਼੍ਰੀ ਸ਼ਾਮ ਰਸੋਈ ਖੋਲ੍ਹਣ ਜਾ ਰਹੇ ਹਾਂ ਉਹ ਜਿਹੜੀ ਸ਼੍ਰੀ ਸ਼ਾਮ ਰਸੋਈ ਆ, ਲਗਭਗ 10 ਰੁਪਏ ਦੇ ਵਿੱਚ ਜਾਂ 15 ਰੁਪਏ ਦੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਦੁਪਹਿਰ ਦੇ ਸ਼ਾਮ ਨੂੰ ਰੋਟੀ ਖਵਾਏਗੀ ਔਰ ਤੁਸੀਂ ਇਹ ਦੇਖੋ ਕਿਤਨੀ ਉਸ ਸ਼ਾਮ ਰਸੋਈ ਦੇ ਨਾਲ ਸਾਡੀ ਟੀਮ ਨੂੰ, ਸਾਨੂੰ, ਸ਼ਹਿਰ ਵਾਸੀਆਂ ਨੂੰ ਤਾਕਤ ਮਿਲੇਗੀ।
ਜੀ ਜੀ ਜੀ। ਜੀ।
ਉਹ ਜਿਹੜੀ ਤਾਕਤ ਹੈ ਸਾਨੂੰ ਬਾਬਾ ਸ਼ਾਮ ਤੋਂ ਆਏਗੀ, ਸਾਨੂੰ ਸਾਡੇ ਭਗਵਾਨ ਸ਼੍ਰੀ ਕ੍ਰਿਸ਼ਨ ਤੋਂ ਆਏਗੀ ਔਰ ਲੋਕ ਪੇਟ ਭਰ ਕੇ ਖਾਣਾ ਖਾਣਗੇ ਔਰ ਸ਼ਹਿਰ ਦਾ ਇੱਕ ਬਹੁਤ ਵੱਡਾ ਪੇਟ ਭਰਨ ਦਾ ਸ਼੍ਰੀ ਸ਼ਾਮ ਰਸੋਈ ਕੰਮ ਕਰੇਗੀ। ਇਸ ਤੋਂ ਇਲਾਵਾ ਜਦ ਸ਼੍ਰੀ ਸ਼ਾਮ ਰਸੋਈ ਦਾ ਮੂਰਤ ਹੋ ਜਾਏਗਾ, ਨਾਲ ਦੀ ਨਾਲ 15 ਦਿਨ ਜਾਂ 20 ਦਿਨਾਂ ਦੇ ਅੰਦਰ ਜਾਂ ਲਗਭਗ 1 ਮਿੰਟ ਦੇ ਅੰਦਰ ਅਸੀਂ ਇੱਕ ਲੈਬੋਰਟਰੀ ਖੋਲਾਂਗੇ।
ਜੀ ਜੀ
ਉਹ ਲੈਬੋਰਟਰੀ ਜਿਹੜੀ ਲੋਕਾਂ ਦੇ ਫ੍ਰੀ ਲਗਭਗ ਟੈਸਟ ਕਰੇਗੀ, ਕੋਈ ਪੈਸਾ ਨਹੀਂ ਲਿੱਤਾ ਜਾਏਗਾ। ਔਰ ਉਸ ਲੈਬੋਰਟਰੀ ਦੇ ਟੈਸਟ ਤੋਂ ਬਾਅਦ ਡਾਕਟਰ ਦੀ ਕੰਸਲਟੇਸ਼ਨ ਵੀ ਹੋਏਗੀ। ਇਹ ਵੀ ਸਾਡਾ ਇੱਕ ਟੀਚਾ ਹੈ ਕਿ ਮੈਂ ਸ਼੍ਰੀ ਸ਼ਾਮ ਰਸੋਈ ਦੇ ਨਾਲ ਸਾਡੀ ਟੀਮ ਇੱਕ ਲੈਬੋਰਟਰੀ ਵੀ ਖੋਲੇ। ਆਉਣ ਵਾਲੇ ਸਾਡੇ ਜਿਹੜੇ ਮੈਨੀਫੈਸਟੋ ਹੈ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ।
ਜੀ ਜੀ
ਲੇਕਿਨ ਇਤਨਾ ਰੈਸਟ ਅਸ਼ੋਰਡ ਹੈ ਕਿ ਅਸੀਂ ਸਮਾਜ ਨੂੰ ਸਮਰਪਿਤ ਹੈ, ਸਮਾਜ ਲਈ ਜੀਵਾਂਗੇ, ਸਮਾਜ ਲਈ ਹੀ ਮਰਾਂਗੇ। ਪਰਮਾਤਮਾ ਪਰਮਪਿਤਾ ਪਰਮੇਸ਼ਵਰ ਅਗਰ ਸਾਨੂੰ ਤਾਕਤ ਵੀ ਬਖਸ਼ ਦੇਗਾ, ਅਸੀਂ ਉਹ ਤਾਕਤ ਵੀ ਲੋਕਾਂ ਨੂੰ ਹੀ ਸਮਰਪਿਤ ਕਰਾਂਗੇ, ਲੋਕਾਂ ਦੇ ਉੱਤੇ ਹੀ ਲਾਵਾਂਗੇ। ਅਸੀਂ ਐਸਾ ਕੋਈ ਕੰਮ ਨਹੀਂ ਕਰਾਂਗੇ ਜਿਹਦੇ ਵਿੱਚ ਕਿਸੇ ਸਮਾਜ ਨੂੰ, ਕਿਸੇ ਸਮਾਜ ਦੇ ਬੰਦੇ ਨੂੰ ਠੇਸ ਲੱਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਾਡੇ ਲੋਕਾਂ ਦੇ ਅੰਦਰ ਹੀ ਬੀਤੇ।
ਕੋਈ ਵੀ ਆਰਗੇਨਾਈਜੇਸ਼ਨ ਹੈ, ਕੋਈ ਵੀ ਸੰਸਥਾ ਹੈ, ਕੋਈ ਵੀ ਸੰਘ ਹੈ ਜਾਂ ਕੋਈ ਵੀ ਸੇਵਾ ਦਾ ਕੰਮ ਹੈ, ਤਦ ਤੱਕ ਅਧੂਰਾ ਹੈ ਜਦ ਤੱਕ ਆਪਣੇ ਕੋਲ ਫੰਡਿੰਗ ਨਹੀਂ ਹੁੰਦੀ, ਪੈਸਾ ਨਹੀਂ ਹੁੰਦਾ। ਤਾਂ ਆਪਾਂ ਉਹ ਗੱਲ ਕਰਾਂਗੇ ਕਿ ਇਹ ਵਾਲਾ ਸਾਰਾ ਜੋ ਕੰਮ ਕਰਨਾ ਹੈ ਜਾਂ ਕੰਮ ਹੋ ਰਿਹਾ ਹੈ, ਇਹਦੇ ਬਾਰੇ ਪੈਸਾ ਕਿੱਥੋਂ ਆ ਰਿਹਾ ਹੈ ਤੇ ਪੈਸਾ ਕਿਸ ਤਰ੍ਹਾਂ ਉਹ ਵਾਲਾ ਪੈਸਾ ਸਰਕੂਲੇਟ ਹੋ ਰਿਹਾ ਹੈ?
ਲੱਕੀ ਜੀ, ਬੜਾ ਵਧੀਆ ਤੁਹਾਡਾ ਸਵਾਲ ਹੈ ਔਰ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਆਪਣੇ ਪਿਆਰੇ ਦੋਸਤਾਂ ਨੂੰ, ਜਨਤਾ ਨੂੰ, ਲੋਕਾਂ ਨੂੰ, ਜਿਹੜੇ ਮੇਰੇ ਪਿਛਲੇ 40 ਸਾਲ ਦੇ ਕੀਤੇ ਕੰਮ ਹੈ, ਜਿਹੜੇ ਕੰਮ ਮੈਂ ਲੋਕਾਂ ਵਾਸਤੇ ਕੀਤੇ ਹੈ, ਲੋਕਾਂ ਨੂੰ ਆਪਣੀ ਐਬਿਲਿਟੀ ਸਮਰਪਿਤ ਕੀਤੀ ਹੈ, ਉਹ ਇੱਕ ਕਰੈਕਟਰ, ਉਹ ਇੱਕ ਇੰਪ੍ਰੈਸ਼ਨ, ਉਹ ਇੱਕ ਛਾਪ ਮੇਰੀ ਲੋਕਾਂ ਦੇ ਵਿੱਚ ਹੈ।
ਜੀ ਜੀ
ਤੇ ਮੈਨੂੰ ਜਦ ਜਦ ਲੱਗਦਾ ਹੈ ਕੋਈ ਮੈਂ ਸਮਾਜ ਦਾ ਕੰਮ ਕਰਨਾ ਹੈ, ਸਮਾਜ ਵਾਸਤੇ ਕੈਂਪ ਲਾਉਣਾ ਹੈ, ਸਮਾਜ ਵਾਸਤੇ ਕੋਈ ਜ਼ਰੂਰਤਮੰਦ ਦੀ ਪੁਰਾਈ ਕਰਨੀ ਹੈ, ਕਿਸੇ ਨੂੰ ਰਾਸ਼ਨ ਦੇਣਾ ਹੈ, ਕੋਈ ਪ੍ਰੋਜੈਕਟ ਲਾਣਾ ਹੈ, ਤਾਂ ਮੈਂ ਉਹਨਾਂ ਸਰਕਲ ਦੇ ਵਿੱਚ ਜਾਂਦਾ ਜਿਨ੍ਹਾਂ ਸਰਕਲ ਦੇ ਵਿੱਚ ਮੈਨੂੰ ਦਿਖਦਾ ਹੈ ਵੀ ਇਹ ਦਾਨ ਅੱਛੀ ਰਾਸ਼ੀ ਦੇ ਸਕਦੇ ਆ।
ਸਰ, ਫਿਰ ਮੇਰਾ ਉਹੀ ਸਵਾਲ ਹੈ, ਮੈਂ ਜਾਂ ਸੰਘ?
ਸੰਘ।
ਜੀ।
ਮੇਰੇ ਨਾਲ ਟੀਮ ਹੁੰਦੀ ਹੈ ਮੇਰੀ ਦੇਖੋ ਲੱਕੀ ਜੀ, ਸਰਕਲ ਮੇਰਾ ਹੈ ਮੇਰੀ ਟੀਮ ਦਾ ਵੀ ਹੈ ਠੀਕ ਹੈ ਬਟ ਅੱਜ ਮੈਂ ਤੁਹਾਡੇ ਗੱਲ ਅੱਗੇ ਖੋਲ ਦੇਣਾ ਚਾਹੁੰਦਾ ਖਿਮਤਾ ਤੇ ਦਿਲ ਤੇ ਜਿਗਰ
ਜੀ। ਜੀ, ਜੀ, ਜੀ। ਜੀ, ਜੀ,
ਇਹ ਹਰ ਕੋਈ ਪੈਦਾ ਲੈ ਕੇ ਨਹੀਂ ਆਂਦਾ ਇਹ ਵਿਰਾਸਤ ਤੋਂ ਮਿਲਦਾ ਹੈ, ਮਾਂ ਦੀ ਕੋਖ ਤੋਂ ਮਿਲਦਾ ਹੈ ਅਗਰ ਮੈਂ ਕਫਨ ਬੰਨ੍ਹ ਕੇ
ਜੀ। ਜੀ, ਜੀ। ਜੀ।
ਨਿਕਲ ਚੁੱਕਿਆ ਸਮਾਜ ਦੀ ਸੇਵਾ ਕਰਨ ਵਾਸਤੇ, ਤਾਂ ਉਸ ਸਮਾਜ ਦੀ ਸੇਵਾ ਦੀ ਪੁਰਾਈ ਕਰਨ ਵਾਸਤੇ ਮੈਨੂੰ ਕੁਝ ਵੀ ਕਰਨਾ ਪਵੇ ਲੱਕੀ ਜੀ, ਮੈਂ ਉਹ ਕਰਾਂਗਾ।
ਜੀ। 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 ਜੀ।
ਮੈਂ ਉਹ ਸਾਰੇ ਤੰਤਰ ਯੰਤਰ ਅਪਣਾਵਾਂਗਾ ਔਰ ਮੈਂ ਉਸ ਸਮਾਜ ਦੀ ਪੁਰਾਈ ਕਰਾਂਗਾ।
ਜੀ। ਜੀ।
ਜੇ ਮੇਰੀ ਨਿਸ਼ਠਾ, ਜੇ ਮੇਰੀ ਸੋਚ, ਜੇ ਮੇਰੀ ਵਿਚਾਰਾਂ ਦੇ ਵਿੱਚ ਸ਼ੁੱਧਤਾ ਹੈ, ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਮੇਰੇ ਨਾਲ ਖੜਨਗੇ।
ਜੀ। ਜੀ। ਜੀ।
ਮੈਂ ਅਗਰ ਜ਼ਿੰਦਗੀ ਦੇ ਵਿੱਚ ਕੋਈ ਵੀ ਬਤੌਰ ਰਾਸ਼ਟਰੀ ਅਧਿਅਕਸ਼ ਕੋਈ ਵੀ ਮੈਂ ਫੈਸਲਾ ਕਰਦਾ, ਤਾਂ ਉਸ ਫੈਸਲੇ ਦੇ ਵਿੱਚ ਦੋਨੋਂ ਧੜ ਬਰਾਬਰ ਸੰਤੁਸ਼ਟ ਹੁੰਦੇ ਆ, ਤਾਂ ਮੈਂ ਉਹਨਾਂ ਦੀ ਡਿਊਟੀ ਲਾ ਦਿੰਦਾ ਵੀ ਇਹ ਤੁਹਾਡੇ ਕੰਮ ਹੋ ਰਿਹਾ ਮੇਰੇ ਰਾਹੀਂ, ਵੀ ਤੁਸੀਂ ਇਹ ਵਾਲਾ ਕੰਮ ਕਰਨਾ ਹੈ, ਫਲਾਣੀ ਕੁੜੀ ਦੀ ਮਦਦ ਕਰਨੀ ਹੈ, ਜਾਂ ਬੱਸ ਲੈ ਕੇ ਜਾਣੀ ਹੈ, ਜਾਂ ਕੋਈ ਸੰਕੀਰਤਨ ਕਰਾਉਣਾ।
ਜੀ। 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 ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਫੰਡਿੰਗ ਹੁੰਦੀ ਹੈ, ਜੋ ਵੀ ਪੈਸਾ ਆਉਂਦਾ ਹੈ, ਉਹ ਆਪਣੇ ਸਰਕਲ ਚੋਂ ਇਕੱਠਾ ਹੋ ਜਾਂਦਾ ਹੈ ਅਗਰ ਕੋਈ ਵੀ ਕੰਮ ਆਪਾਂ ਨਜਿੱਠਦੇ ਹਾਂ। ਤਾਂ ਆਉਣ ਵਾਲੇ ਸਮੇਂ ਵਿੱਚ ਜਿੱਦਾਂ ਤੁਹਾਡਾ ਪ੍ਰੋਜੈਕਟ ਹੈ ਸ਼ਾਮ ਰਸੋਈ ਦਾ ਤੇ ਲੈਬ ਦਾ, ਉਹਦੇ ਵਿੱਚ ਵੀ ਕਿਥੋਂ ਨਾ ਕਿਥੋਂ ਜੋ ਹੈ ਪੈਸਾ ਆਉਣ ਦਾ, ਪੈਸਾ ਇਨਪੁਟ ਦਾ ਜੋ ਹੈ ਉਹ ਬਣ ਜਾਏਗਾ।
ਬਿਲਕੁਲ। ਬਿਲਕੁਲ ਲੱਕੀ ਜੀ, ਤੁਹਾਡਾ ਬੜਾ ਵਧੀਆ ਸਵਾਲ ਹੈ। ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਹਿਸਾਬ ਨਾਲ 20 ਤੋਂ 25 ਲੱਖ ਰੁਪਏ ਸ਼੍ਰੀ ਸ਼ਾਮ ਰਸੋਈ ਦਾ ਲੱਗਣਾ ਹੈ।
ਜੀ।
ਉਹ ਅਸੀਂ ਬੜੀ ਜਲਦੀ ਇੱਕ ਟਰਸਟ ਬਣਾਉਣ ਜਾ ਰਹੇ ਹਾਂ।
ਜੀ।
ਉਹ ਟਰਸਟ ਬਣੇਗਾ।
ਜੀ।
ਉਹ ਟਰਸਟ ਸ਼੍ਰੀ ਸ਼ਾਮ ਰਸੋਈ ਨੂੰ ਚਲਾਏਗਾ, ਲੈਬੋਰਟਰੀ ਨੂੰ ਚਲਾਏਗਾ, ਔਰ ਉਸ ਟਰਸਟ ਨੂੰ ਚਲਾਉਣ ਵਾਸਤੇ ਵੱਧ ਤੋਂ ਵੱਧ ਮੇਰੀ ਟੀਮ ਦੇ ਤੇ ਮੇਰੇ ਐਫਰਟਸ ਹੋਣਗੇ।
ਜੀ। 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 ਜੀ।
ਮੈਂ ਆਪਣੇ ਸਾਰੇ ਕੰਟੈਕਟਸ ਯੂਜ਼ ਕਰਾਂਗਾ, ਅਪਲਾਈ ਕਰਾਂਗਾ, ਔਰ ਉਸ ਸ਼੍ਰੀ ਸ਼ਾਮ, ਦੇਖੋ ਤਾਕਤ ਤਾਂ ਬਖਸ਼ਣੀ ਹੈ ਮੇਰੇ ਮਾਲਿਕ ਨੇ, ਅਸੀਂ ਤਾਂ ਹੈ ਜਰੀਆ, ਲੇਕਿਨ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਇਸ ਗੱਲ ਦੀ ਖੁਸ਼ੀ ਹੋ ਜਾਣੀ ਚਾਹੀਦੀ ਹੈ ਜਾਂ ਹੋ ਜਾਏਗੀ ਵੀ ਜਿਹੜਾ ਜਰੀਆ ਹੈ ਬਾਬਾ ਸ਼ਾਮ ਦਾ, ਉਹ ਬੜਾ ਮਜ਼ਬੂਤ ਹੈ, ਉਹ ਬੜਾ ਸਟਰੋਂਗ ਹੈ।
ਜੀ। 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 ਜੀ।
ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ ਕਿ ਮੈਂ ਪੂਰੇ ਦ੍ਰਿੜ ਸੰਕਲਪ ਦੇ ਨਾਲ ਸਮਾਜ ਦੇ ਕੰਮ ਵਾਸਤੇ ਨਿਕਲ ਚੁੱਕਿਆ, ਔਰ ਮੇਰੀ ਇਹ ਸਪੀਡ ਦਿਨ ਪਰ ਦਿਨ ਵਧੇਗੀ, ਘਟੇਗੀ ਨਹੀਂ।
ਜੀ। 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 ਜੀ।
ਔਰ ਸ਼੍ਰੀ ਸ਼ਾਮ ਰਸੋਈ ਔਰ ਲੈਬੋਰਟਰੀ ਖੋਲਣ ਵਾਸਤੇ ਮੈਨੂੰ ਕੁਝ ਵੀ ਕਰਨਾ ਪਿਆ, ਚਾਹੇ ਮੈਨੂੰ ਪੱਲੋਂ ਵੀ ਪੈਸੇ ਲਾਣੇ ਪਏ, ਮੈਂ ਪੈਸੇ ਵੀ ਲਾਵਾਂਗਾ, ਆਪਣੇ ਕੰਟੈਕਟ ਵੀ ਯੂਜ਼ ਕਰਾਂਗਾ, ਔਰ ਮੈਂ ਸ਼੍ਰੀ ਸ਼ਾਮ ਰਸੋਈ ਤੇ ਲੈਬੋਰਟਰੀ ਲੋਕਾਂ ਨੂੰ ਸਮਰਪਿਤ ਕਰਾਂਗਾ।
ਜੀ। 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 ਮੈਡੀਕਲ ਕੈਂਪ, ਅੱਖਾਂ ਦਾ ਕੈਂਪ, ਲੋਕਾਂ ਦੇ ਲਈ ਸੇਵਾ ਭਾਵ ਤੇ ਸਮਾਜ ਦੀ ਸੇਵਾ, ਸਾਰਾ ਕੁਝ ਕਰਨ ਤੋਂ ਬਾਅਦ ਇੱਕ ਮਨ ਵਿੱਚ ਇਹ ਖਿਆਲ ਆਉਂਦਾ ਕਿ ਮੈਂ ਇਹ ਕਰ ਕਿਉਂ ਰਿਹਾ ਹਾਂ, ਕਿਸ ਲਈ ਕਰ ਰਿਹਾ ਹਾਂ, ਕਿਉਂ ਕਰ ਰਿਹਾ ਹਾਂ, ਇਸ ਦਾ ਮੈਨੂੰ ਕੀ ਬੈਨੀਫਿਟ ਹੋਏਗਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਲੱਕੀ ਜੀ, ਅਕਸਰ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ, ਸਰਕਲ ਦੇ ਵਿੱਚ ਮੈਂ ਵੀ ਬੈਠਦਾ ਤੇ ਮੈਂ ਗੱਲਾਂ ਵੀ ਸੁਣਦਾ। ਲੋਕੀ ਕਹਿੰਦੇ ਆ, ਪੈਸਾ ਬਣਾਓ, ਇੱਜ਼ਤ ਆਟੋਮੈਟਿਕਲੀ ਆ ਜਾਏਗੀ। ਮੈਂ ਕਹਿੰਦਾ, ਇੱਜ਼ਤ ਬਣਾਓ, ਪੈਸਾ ਤੁਹਾਡੇ ਪਿੱਛੇ ਪਿੱਛੇ ਹੋਏਗਾ। ਸ਼ਾਇਦ ਅਗਰ ਮੈਂ ਪਿਛਲੇ 4 ਸਾਲਾਂ ਤੋਂ ਮਹਾਸੰਘ ਦਾ ਅਧਿਅਕਸ਼ ਬਣਨ ਤੋਂ ਬਾਅਦ ਜਿਤਨੇ ਵੀ ਪ੍ਰੋਜੈਕਟ ਲਾਏ ਆ ਸ਼ਹਿਰ ਦੇ ਵਿੱਚ, ਉਸ ਲੋਕਾਂ ਦੇ ਸਹਿਯੋਗ ਦੇ ਨਾਲ ਲਾਏ ਆ। ਜੇ ਮੇਰੀ ਸਮਾਜ ਦੇ ਵਿੱਚ ਇੱਜ਼ਤ ਹੈ, ਪੈਠ ਹੈ, ਤਾਂ ਮੇਰੇ ਪ੍ਰੋਜੈਕਟਾਂ ਦੇ ਵਿੱਚ ਕੋਈ ਕਮੀ ਵੀ ਨਹੀਂ ਆਈ ਔਰ ਪ੍ਰੋਜੈਕਟ ਵੀ ਬੜੇ ਸ਼ਾਨਦਾਰ ਲੱਗੇ।
ਸਰ, ਅਸੀਂ ਇੱਥੇ ਗੱਲ ਕਰ ਰਹੇ ਹਾਂ, ਪ੍ਰੋਜੈਕਟ ਲੱਗ ਗਏ, ਹੋ ਗਏ ਪੂਰੇ, ਉਸ ਤੋਂ ਬਾਅਦ ਪਿੱਛੇ ਕੀ ਮੰਤਵ ਰਿਹਾ, ਰਾਜਨੀਤੀ ਜਾਂ ਸੇਵਾ?
200% ਸੇਵਾ ਹੀ ਮੰਤਵ ਹੈ। ਸੇਵਾ ਮੈਂ ਹਰ ਹਾਲਤ ਵਿੱਚ ਕਰਾਂਗਾ। ਸੇਵਾ, ਸਮਰਪਣ, ਧਰਮ, ਦਾਨ, ਇਹ ਮੇਰੀ ਜ਼ਿੰਦਗੀ ਦੇ ਚਾਰ ਪਿੱਲਰ ਹੈ। ਮੈਂ ਇਹਨਾਂ ਚਾਰ ਪਿੱਲਰ ਦੇ ਸਾਰੀ ਜ਼ਿੰਦਗੀ ਖੜਾ ਰਹਾਂਗਾ। ਔਰ ਸੇਵਾ ਦਾ, ਸੱਚੀ ਸੇਵਾ ਦਾ ਜੋ ਆਨੰਦ ਮੈਨੂੰ ਇਸ ਟਾਈਮ ਮਿਲ ਰਿਹਾ ਹੈ, ਬਾਬਾ ਸ਼ਾਮ ਦੇ ਚਰਨਾਂ ਦੇ ਵਿੱਚ ਮੈਨੂੰ ਜਿਤਨਾ ਆਨੰਦ ਮਿਲ ਰਿਹਾ ਹੈ, ਔਰ ਮੈਂ ਜਨਤਾ ਦੀ ਅਦਾਲਤ ਦੇ ਵਿੱਚ ਸਮਰਪਿਤ ਹਾਂ। ਜਨਤਾ ਦੀ ਅਦਾਲਤ ਦੇ ਵਿੱਚ ਮੈਂ ਜਾ ਕੇ ਟਾਈਮ ਟੂ ਟਾਈਮ ਸਾਰੀ ਗੱਲਾਂ ਕਰਦਾ ਔਰ ਸੇਵਾ ਹੀ ਮੇਰਾ ਮੁੱਖ ਹੈ। ਸਮਾਂ ਬੜਾ ਬਲਵਾਨ ਹੈ। ਸਮਾਂ ਇਤਨਾ ਬਲਵਾਨ ਹੈ ਕਿ ਭਵਿੱਖ ਦੇ ਗਰਭ ਦੇ ਵਿੱਚ ਕੀ ਛੁਪਿਆ ਹੋਇਆ ਹੈ, ਕਿਸ ਨੂੰ ਕੁਝ ਨਹੀਂ ਪਤਾ। ਉਹ ਮਾਲਿਕ ਹੈ ਹਾਲਾਤ ਬਣਾਉਣ ਵਾਲਾ, ਉਹ ਮਾਲਿਕ ਹੀ ਹੈ ਸਭ ਨੂੰ ਦੇਣ ਵਾਲਾ। ਲਕੀਰ ਦੇ ਤਕਦੀਰ ਤੋਂ ਉੱਪਰ ਕੁਝ ਵੀ ਨਹੀਂ। ਅਗਰ ਮੇਰੀ ਲਕੀਰ ਔਰ ਮੇਰੀ ਤਕਦੀਰ ਦੇ ਵਿੱਚ ਮਾਲਕ ਨੇ ਕੁਝ ਲਿਖਿਆ ਹੈ, ਤਾਂ ਆਟੋਮੈਟਿਕਲੀ ਉਹ ਵੀ ਮੈਨੂੰ ਭਵਿੱਖ ਦੇ ਵਿੱਚ ਮਿਲ ਜਾਏਗਾ।
ਕੁਕਰੇਜਾ ਜੀ, ਸਮੇਂ ਇਜਾਜ਼ਤ ਨਹੀਂ ਦੇ ਰਿਹਾ, ਲੇਕਿਨ ਲਾਸਟ ਵਿੱਚ ਇੱਕ ਸਵਾਲ ਤੁਹਾਡੇ ਕੋਲ ਜ਼ਰੂਰ ਪੁੱਛਣਾ ਚਾਹਾਂਗਾ। ਉਹ ਸਵਾਲ ਇਹ ਹੈ ਕਿ ਅਗਰ ਕੋਈ ਪਾਰਟੀ ਤੁਹਾਨੂੰ 2027 ਦੇ ਇਲੈਕਸ਼ਨ ਵਾਸਤੇ ਅਪਰੋਚ ਕਰਦੀ ਹੈ, ਤਾਂ ਤੁਸੀਂ ਰਾਜਨੀਤੀ ਵਿੱਚ ਛਾਲ ਮਾਰੋਗੇ ਜਾਂ ਨਹੀਂ ਮਾਰੋਗੇ?
ਮੈਂ ਸਭ ਤੋਂ ਪਹਿਲੇ, ਲੱਕੀ ਜੀ, ਤੁਹਾਨੂੰ ਇਹ ਗੱਲ ਦੱਸ ਦੇਵਾਂ, ਮੈਂ ਕਿਸੇ ਵੀ ਪਾਰਟੀ ਦੇ ਪਿੱਛੇ ਨਹੀਂ ਜਾਵਾਂਗਾ। ਵੈਸੇ ਮੈਂ ਅਕਾਲੀ ਦਲ ਦਾ ਸਿਪਾਹੀ ਹਾਂ ਔਰ ਅਕਾਲੀ ਦਲ ਦਾ ਹੀ ਸਿਪਾਹੀ ਰਵਾਂਗਾ। ਪਰ ਮੇਰੀ ਇੱਕ ਆਪਣੀ ਧਾਰਨਾ ਹੈ, ਆਪਣੀ ਇੱਕ ਸੋਚ ਹੈ। ਮੈਂ ਕਿਸੇ ਪਾਰਟੀ ਦੇ ਪਿੱਛੇ ਨਹੀਂ ਲੱਗਾਂਗਾ। ਮੈਂ ਸਿਰਫ ਕੰਮ ਕਰਾਂਗਾ, ਸਮਾਜ ਦੀ ਸੇਵਾ ਕਰਾਂ, ਸਮਾਜ ਨੂੰ ਸਮਰਪਣ ਹੋਵਾਂਗਾ। ਔਰ ਇਸ ਤੋਂ ਇਲਾਵਾ ਅਗਰ ਕੋਈ ਭਵਿੱਖ ਦੇ ਵਿੱਚ ਐਸੀ ਕੋਈ ਗੱਲ ਆਂਦੀ ਹੈ, ਤਾਂ ਮੇਰਾ, ਚਾਹੇ ਮੈਂ ਜਿਸ ਮਰਜ਼ੀ ਫੀਲਡ ਦੇ ਵਿੱਚ ਰਵਾਂ, ਚਾਹੇ ਮੈਂ ਸਮਾਜ ਦੇ ਫੀਲਡ ਦੇ ਵਿੱਚ ਰਵਾਂ, ਚਾਹੇ ਮੈਂ ਧਾਰਮਿਕ ਕੰਮ ਦੇ ਫੀਲਡ 'ਚ ਰਵਾਂ, ਚਾਹੇ ਮੈਂ ਰਾਜਨੀਤਿਕ ਕੰਮ ਦੇ ਫੀਲਡ 'ਚ ਰਵਾਂ, ਮੇਰਾ ਮੁੱਖ ਮੰਤਵ ਇੱਕ ਹੀ ਹੋਏਗਾ, ਸੇਵਾ, ਸਮਰਪਣ, ਦਾਨ ਤੇ ਧਰਮ। ਧਰਮ ਤੋਂ ਹਟ ਕੇ ਮੈਂ ਕੋਈ ਗੱਲ ਨਹੀਂ ਕਰਨੀ। ਦਾਨ ਤੋਂ ਇਲਾਵਾ ਮੈਂ ਹੋਰ ਕੋਈ ਗੱਲ ਨਹੀਂ ਕਰਨੀ। ਸੇਵਾ ਤੋਂ ਇਲਾਵਾ ਮੈਂ ਕੋਈ ਗੱਲ ਨਹੀਂ ਕਰਨੀ। ਸਮਰਪਣ ਮੈਂ ਲੋਕਾਂ ਦੇ ਵਿੱਚ ਹਾਂ। ਮੈਂ ਆਪਣੀ ਜਨਤਾ ਦੇ ਨਾਲ, ਆਪਣੇ ਲੋਕਾਂ ਦੇ ਨਾਲ ਉਹ ਮੈਨੂੰ ਬਹੁਤ ਪਿਆਰ ਕਰਦੇ ਹੈ। ਮੈਂ ਉਹਨਾਂ ਦੀ ਅਦਾਲਤ ਤੇ ਜਾਵਾਂਗਾ। ਮੇਰੀ ਜਨਤਾ ਹੀ ਮੇਰੀ ਮਾਂ-ਬਾਪ ਹੈ। ਅਗਰ ਮੈਨੂੰ ਉਹ ਜੋ ਆਦੇਸ਼ ਕਰੇਗੀ, ਮੈਂ ਉਹਨਾਂ ਦੀ ਆਦੇਸ਼ਾਂ ਦੀ ਪਾਲਣਾ ਕਰਾਂਗਾ ਜਾਂ ਜੋ ਮੇਰੇ ਬਾਬਾ ਸ਼ਾਮ ਦਾ ਹੁਕਮ ਹੋਏਗਾ, ਉਹ ਵੀ ਮੈਂ ਆਦੇਸ਼ਾਂ ਦਾ ਪਾਲਣ ਕਰਾਂਗਾ। ਭਵਿੱਖ ਦੇ ਗਰਭ ਦੇ ਵਿੱਚ ਕੀ ਛੁਪਿਆ, ਉਹ ਕਿਸ ਨੂੰ ਕੁਝ ਨਹੀਂ ਪਤਾ। ਆਉਣ ਵਾਲਾ ਸਮੇਂ ਦੱਸੇਗਾ, ਆਉਣ ਵਾਲਾ ਠਾਕੁਰ ਜੀ ਦੱਸਣਗੇ, ਬਾਬਾ ਸ਼ਾਮ ਦੱਸੇਗਾ ਕਿ ਮੇਰੀ ਜ਼ਿੰਦਗੀ ਦੇ ਨਾਲ ਕੀ ਹੋਣਾ ਹੈ।
ਜੀ ਕੁਕਰੇਜਾ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮੇਂ ਨਿਕਾਲ ਕੇ aone punjabi tv ਦੇ ਸਟੂਡੀਓ ਵਿੱਚ ਆਉਣ ਲਈ ਤੇ ਆਪਣੀ ਜੋ ਆਉਣ ਵਾਲੇ ਸਮੇਂ ਵਿੱਚ ਜੋ ਤੁਹਾਡੇ ਪ੍ਰੋਜੈਕਟ ਨੇ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ, ਤਾਂ ਉਸ ਬਾਰੇ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਲੱਕੀ ਜੀ, ਤੁਹਾਡਾ ਵੀ ਬਹੁਤ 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 ਧੰਨਵਾਦ।
ਇਹ ਸੀਗੇ ਸਾਡੇ ਨਾਲ ਕ੍ਰਿਸ਼ਨ ਕੁਕਰੇਜਾ, ਜਿਨ੍ਹਾਂ ਨੇ ਦੱਸਿਆ ਕਿ ਮੇਰਾ ਜੋ ਜ਼ਿੰਦਗੀ ਦਾ ਮਕਸਦ ਹੈ, ਸਿਰਫ ਸੇਵਾ ਨਾਲ ਸਮਰਪਿਤ ਹੈ। ਆਉਣ ਵਾਲੇ ਦਿਨਾਂ ਵਿੱਚ ਅਗਰ ਕੋਈ ਵੀ ਪਾਰਟੀ ਅਗਰ ਮੈਨੂੰ ਮੌਕਾ ਦਿੰਦੀ ਹੈ, ਤਾਂ ਮੈਂ ਉਹ ਮੌਕਾ ਜ਼ਰੂਰ ਲਵਾਂਗਾ, ਪਰ ਉਸ ਦੇ ਵਿੱਚ ਸੇਵਾ, ਸਮਰਪਣ, ਦਾਨ ਨੂੰ ਜ਼ਰੂਰ ਮੁੱਖ ਰੱਖਾਂਗਾ, ਤਾਂ ਕਿ ਜੇ ਉਹ ਮੇਰੀ ਜ਼ਿੰਦਗੀ ਦਾ ਮਕਸਦ ਹੈ, ਉਸ ਦੇ ਉੱਤੇ ਮੈਂ ਚੱਲਦੇ ਹੋਏ ਇਹ ਵਾਲਾ ਜੋ ਕੰਮ ਲਗਾਤਾਰ ਕਰਦਾ ਰਵਾਂਗਾ। ਤੁਸੀਂ ਐਦਾਂ ਦੇ ਹੀ ਮੁੱਦੇ ਦੇ ਨਾਲ ਹਮੇਸ਼ਾ ਹੀ ਸਾਡੇ ਨਾਲ ਜੁੜੇ ਰਹਿੰਦੇ ਹੋ, ਤੇ ਅੱਜ ਵਾਲੇ ਮੁੱਦੇ ਨਾਲ ਵੀ ਜੁੜੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਜਾਜ਼ਤ ਦਿਓ ਮੈਨੂੰ ਜਤਿੰਦਰ ਲੱਕੀ ਨੂੰ aone punjabi tv ਤੋਂ।
ਨਮਸਕਾਰ ਜੀ, ਧੰਨਵਾਦ।